ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪਿਆਰੇ ਸਾਡੇ ਫੇਸਬੁੱਕ ਵਾਲਿਓ, YouTube ਵਾਲਿਓ, ਭੈਣ ਤੇ ਭਰਾਵੋ, ਅੱਜ ਤੁਹਾਨੂੰ ਅਸੀਂ ਦਿਖਾਉਣੇ ਜਾ ਰਹੇ ਹਾਂ ਜੀਰੀ ਲਾਉਣੇ ਵਾਲੀ ਮਸ਼ੀਨ, ਜੋ ਕਿ ਕਿਸਾਨਾਂ ਨੂੰ ਬੜੀ ਕਿੱਲਤ ਆਉਂਦੀ ਹੈ ਝੋਨੇ ਲਵਾਈ ਦੇ ਮੌਕੇ ਝੋਨਾ ਲਾਉਣੇ ਖਾਤਰ ਲੇਬਰ ਦੀ। ਉਸ ਲੇਬਰ ਨੂੰ ਪੂ ਘਾਟ ਨੂੰ ਪੂਰੇ ਕਰਦੇ ਹੋਈ ਮਸ਼ੀਨ ਹੈ ਇਹ। ਜਾਪਾਨ ਤਕਨੀਕ ਨਾਲ ਤਿਆਰ ਹੋਈ ਜਾਪਾਨ ਦੀ ਮਸ਼ੀਨ ਹੈ ਇਹ, ਕਬੋਟਾ ਕੰਪਨੀ ਦੀ। ਸਾਹਮਣੇ ਤੁਸੀਂ ਦੇਖ ਸਕਦੇ ਆ, ਇਹ ਜੀਰੀ ਲਾ ਰਹੀ ਹੈ, ਝੋਨਾ ਲਾ ਰਹੀ ਹੈ ਮਸ਼ੀਨ। ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਇਸ ਟਾਈਮ ਅਸੀਂ ਤੁਹਾਨੂੰ ਆਹ ਏਰੀਆ ਇੱਧਰ ਦਿਖਾ ਦਿੰਦੇ ਆ। ਸਾਹਮਣੇ ਤੁਹਾਨੂੰ ਦੇਖ ਲਓਗੇ ਸਪੈਦੇ ਜੀਟੀ ਰੋਡ ਜੋ ਦਿੱਲੀ ਨੂੰ ਜਾ ਰਿਹਾ, ਤੇ ਬਸੰਤਪੁਰੇ ਵਿੱਚ ਇਹ ਮਸ਼ੀਨ ਹੈ ਝੋਨਾ ਲਵਾਈ ਵਾਲੀ। ਤੁਹਾਨੂੰ ਅਸੀਂ ਮਾਲਕ ਗੈਲ ਵੀ ਮਿਲਾਵਾਂਗੇ ਜਿਨ੍ਹਾਂ ਨੇ ਇਹ ਮਸ਼ੀਨ ਲਿਆਂਦੀ ਆ, ਇਹਦੀ ਕੀਮਤ ਕਿੰਨੀ ਹੈ, ਕਿੰਨਾ ਖਰਚਾ ਆਇਆ, ਤੇ ਸਾਰਾ ਕੁਛ ਅਸੀਂ ਤੁਹਾਨੂੰ ਦੱਸਾਂਗੇ ਇਹਦੇ ਬਾਰੇ। ਤੁਸੀਂ ਸਾਹਮਣੇ ਦੇਖ ਸਕਦੇ ਆ ਕਬੋਟਾ ਕੰਪਨੀ ਦੀ ਮਸ਼ੀਨ ਝੋਨਾ ਲਾਉਣੇ ਵਾਲੀ। ਦੇਖ ਲਓ, ਤਿੰਨ ਬੰਦੇ ਮਸ਼ੀਨ ਦੇ ਉੱਪਰ, ਇੱਕ ਡਰਾਈਵਰ ਚਲਾ ਰਿਹਾ, ਦੋ ਬੰਦੇ ਵਿੱਚ ਚੱਕ ਚੱਕ ਕੇ ਜੀਰੀ ਹੈ ਜਿਹੜੀ ਇਹ ਪਾ ਰਹੇ ਆ। ਤੁਸੀਂ ਸਾਹਮਣੇ ਦੇਖ ਸਕਦੇ ਆ। ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਮਸ਼ੀਨ ਬਾਰੇ, ਜਾਣਕਾਰੀ ਆਪਾਂ ਲਵਾਂਗੇ ਇਹਦੇ ਬਾਰੇ ਵੀ ਕਿੰਨੀ ਕੀਮਤ ਹੈ ਇਹ ਮਸ਼ੀਨ ਦੀ। ਤੁਸੀਂ ਨੇ ਕਿਰਪਾ ਕਰਕੇ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣਾ ਹੈ ਤੇ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਮੈਂਟ ਕਰਨੇ ਆ, ਚੈਨਲ ਸਾਡੇ ਸਬਸਕ੍ਰਾਈਬ ਕਰਨੇ, YouTube channel Gurdeep Sandhu ਨਾਂ ਦੇ ਜੋ ਬਣਿਆ ਵਾ ਉਹ ਸਬਸਕ੍ਰਾਈਬ ਵੀ ਕਰਨਾ। ਨਾਲ ਤੁਹਾਨੂੰ ਮਸ਼ੀਨ ਦਿਖਾਉਂਦੇ ਅਸੀਂ। ਆਹ ਦੇਖ ਲਓ, ਆਦੇ ਇਸ ਟਾਈਮ ਝੋਨਾ ਲਾ ਰਹੀ ਹੈ, ਉਹ ਚੱਕ ਕੇ ਉਹਦੇ ਪਿੱਛੇ ਆ ਲਓ, ਦੇਖ ਲਓ ਹੈ। ਤੇ ਇਸ ਤਰ੍ਹਾਂ ਇਹ ਜੀਰੀ ਲਾ ਰਹੀ ਆ, ਦੇਖ ਲਓ, ਆਦੇ ਚੱਕ ਕੇ ਇਹਦੇ ਵਿੱਚ ਨਾ ਇਹਨਾਂ ਨੇ ਝੋਨਾ ਪਾਈ ਜਾਣਾ। ਪਿੱਛੇ ਪਾਈ ਜਾਂਦੇ ਆ ਉਹਦੇ, ਦੇਖ ਲਓ ਹੈ। ਸਾਰਾ ਚੰਗੀ ਤਰ੍ਹਾਂ ਦਿਖਾਵਾਂਗੇ ਤੁਹਾਨੂੰ। ਉਹ ਝੋਨਾ ਪਾ ਰਿਹਾ, ਦੋ ਬੰਦੇ ਪਾ ਰਹੇ ਆ, ਸਾਰਾ ਕੁਝ ਦਿਖਾਵਾਂਗੇ। ਹੁਣ ਮੁੜ ਕੇ ਫਿਰ ਆਊਗੀ ਗੱਡੀ, ਫਿਰ ਆਪਾਂ ਕਰਦੇ ਹਾਂ ਗੱਲਬਾਤ ਸਾਰੀ। ਹਾਂਜੀ, ਲਓ ਤੁਹਾਨੂੰ ਮਸ਼ੀਨ ਕੋਲ ਤੇ ਅਸੀਂ ਜਮ੍ਹਾਂ ਤੇ ਦਿਖਾ ਰਹੇ ਹਾਂ ਐਨ। ਤੇ ਆਹ ਮਸ਼ੀਨ ਦੇਖੋ ਤੁਸੀਂ ਐਨ।
ਹੈਲੋ।
ਇਹ ਆਪਾਂ ਗੱਲਬਾਤ ਸਾਰੀ ਕਰਦੇ ਹਾਂ ਇਹਦੇ ਬਾਰੇ। ਮਾਸਟਰ ਜੀ।
ਹਾਂਜੀ।
ਆਓ ਇੱਧਰ ਨੂੰ।
ਦੱਸੋ ਮਸ਼ੀਨ ਬਾਰੇ, ਇਹ ਕਿੰਨੀ ਕੀਮਤ ਹੈ ਇਹਦੀ, ਕਿੰਨਾ ਖਰਚਾ ਆਉਂਦਾ ਸਾਰਾ?
ਇਹਦੀ ਮਸ਼ੀਨ ਤਾਂ ਜੀ ਕਬੋਟਾ ਕੰਪਨੀ ਦੀ ਹੈ, ਜਾਪਾਨ ਦੀ ਕੰਪਨੀ ਹੈ। ਪੰਦਰਾਂ ਲੱਖ ਕੀਮਤ ਹੈ ਇਹਦੀ, ਛੇ ਲੱਖ ਸਬਸਿਡੀ ਹੈ, ਨੌ ਲੱਖ ਹੀ ਮਤਲਬ ਭਰਨਾ ਪੈਂਦਾ ਫਿਰ ਆਪਾਂ ਨੂੰ। ਤੇ ਇਹ ਦਸ ਬਾਰਾਂ ਏਕੜ ਜ- ਮਤਲਬ ਅ, ਰੋਜ਼ ਝੋਨਾ ਲਾ ਦਿੰਦੀ ਹੈ ਜੀ ਇਹ।
ਇਹ 'ਚ ਦਸ ਬਾਰਾਂ ਏਕੜ ਰੋਜ਼ ਝੋਨਾ ਲਾ ਦਿੰਦੇ ਹੈ ਜੀ।
ਹਾਂ ਹਾਂ ਜੀ ਹਾਂ।
ਤੇ ਇਹ ਆਪਣਾ ਇਹਦਾ ਖਰਚਾ ਕਿੰਨਾ ਕੁ ਆਉਂਦਾ ਝੋਨਾ ਲਾਏ ਤੇ ਇੱਕ ਇੱਕ ਏਕੜ ਪਰ?
ਲਵਾਈ ਤਾਂ ਜਿਵੇਂ ਦੇਖੋ ਲੇਬਰ ਹੋ ਗਈ, ਅ, ਮਤਲਬ ਡਰਾਈਵਰ ਹੋ ਗਿਆ ਤੇ ਆਪਣੇ ਇਹਦਾ ਤੇਲ ਹੋ ਗਿਆ, ਹਜ਼ਾਰ ਰੁਪਈਆ ਮੰਨ ਕੇ ਚੱਲੋ ਵੀ ਇੱਕ ਏਕੜ ਤੇ ਖਰਚਾ ਆ ਜਾਂਦਾ।
ਇੱਕ ਏਕੜ ਹਜ਼ਾਰ ਰੁਪਏ ਖਰਚਾ ਆ ਜਾਂਦਾ ਹੈ ਜੀ ਸਾਰੇ ਇਹ।
ਹਾਂ ਹਾਂ ਜੀ ਹਾਂ। ਬਾਕੀ ਪਨੀਰੀ ਬੀਜਣ ਦੇ ਖਰਚਾ ਆਉਂਦਾ, ਬੈੱਡਾਂ ਤੇ ਪਨੀਰੀ ਬੀਜਣੀ ਪੈਂਦੀ ਹੈ।
ਤੁਸੀਂ ਇਹ ਆਪਣੀ ਕਿਵੇਂ ਅਪਲਾਈ ਕਰੀ, ਕਿਵੇਂ ਤੁਹਾਨੂੰ ਸਾਰਾ ਪ੍ਰੋਸੈਸ ਹੋਇਆ ਤੁਹਾਡਾ ਇਹ?
ਨਹੀਂ ਤਾਂ ਇਹਨਾਂ ਦਾ ਗਵਰਨਮੈਂਟ ਦਾ ਪੋਰਟਲ ਹੈ, ਉਹਦੇ ਵਿੱਚ ਪੰਜਾਬ ਗਵਰਨਮੈਂਟ ਦਾ, ਉਹ 'ਚ ਤਾਂ ਸਬਸਿਡੀ ਬਾਰੇ ਅਪਲਾਈ ਕਰਨਾ ਪੈਂਦਾ। ਜਦੋਂ ਸਬਸਿਡੀ ਮਨਜ਼ੂਰ ਹੋ ਕੇ ਆ ਜਾਂਦੀ ਹੈ, ਫਿਰ ਉਹ ਬੰਦੇ ਦੇ ਖਾਤੇ 'ਚ ਆ ਜਾਂਦੀ ਹੈ ਉੱਧਰੋਂ ਜਾਂ ਬੈਂਕ 'ਚ ਆ ਜਾਂਦੀ ਹੈ।
ਅੱਛਾ ਜੀ। ਅੱਛਾ, ਯਾਨੀ ਇਹ ਜਾਪਾਨ ਦੀ ਹੈ ਮਸ਼ੀਨ, ਇਹ ਇੰਡੀਅਨ ਨਹੀਂ ਹੈਗੀ।
ਹਾਂਜੀ, ਜਾਪਾਨ ਦੀ, ਹਾਂਜੀ, ਉਹੀ ਕਾਂ ਨੇ ਜਾਪਾਨ ਦੀ ਹੈ ਜੀ।
ਇਹ ਜਿਹੜਾ ਸਬਸਿਡੀ ਵਾਲਾ ਉਹ ਕਿੰਨੇ ਕੁ ਟਾਈਮ 'ਚ ਵਿੱਚ ਆ ਜਾਂਦਾ ਸਾਰਾ ਹੀ?
ਉਹ ਤਾਂ ਥੋੜ੍ਹੇ ਦਿਨਾਂ 'ਚ ਆ ਗਿਆ ਜੀ ਸਾਡਾ। ਹੁਣ ਪੈਸੇ ਸਬਸਿਡੀ ਮਨਜ਼ੂਰ ਹੋ ਗਈ ਸਾਡੀ, ਮਿਲਣੀ ਆ, ਮਿਲ ਜਾਣੀ ਆ ਹੁਣ।
ਸਬਸਿਡੀ ਮਿਲ ਗਈ ਤੁਹਾਨੂੰ? ਅੱਛਾ, ਤੁਹਾਨੂੰ ਮਨਜ਼ੂਰ ਹੋ ਗਈ ਸਬਸਿਡੀ ਤੁਹਾਡੀ।
ਹਾਂ, ਮਨਜ਼ੂਰ ਹੋ ਗਈ, ਹਾਂਜੀ।
ਅੱਛਾ ਜੀ, ਟੋਟਲ ਕੀਮਤ ਇਹਦੀ ਪੰਦਰਾਂ ਲੱਖ ਹੈ, ਛੇ ਲੱਖ ਰੁਪਈਆ ਇਹਦੀ ਸਬਸਿਡੀ ਆ ਜਾਣੀ ਹੈ, ਪਿੱਛੇ ਨੌ ਲੱਖ ਰੁਪਈਆ ਰਹਿ ਗਿਆ ਹੈ ਜੀ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ।
ਅਤੇ ਕਿੰਨੇ ਕੁ ਟਾਈਮ 'ਚ ਇੱਕ ਏਕੜ ਲਾ ਦਿੰਦੀ ਹੈ ਇਹ?
ਇੱਕ ਘੰਟੇ 'ਚ।
ਇੱਕ ਏਕੜ ਘੰਟੇ 'ਚ ਲਾ ਦਿੰਦੀ ਹੈ, ਜਾਣੀ ਇੱਕ ਦਿਹਾੜੀ ਦੇ ਵਿੱਚ ਦਸ ਏਕੜ 'ਚ ਲਾ ਦਿੰਦੀ ਹੈ ਇਹ।
ਹਾਂ ਹਾਂਜੀ ਹਾਂ। ਲਾ ਦਿੰਦੀ, ਹਾਂਜੀ ਹਾਂ।
ਕਿੰਨੀ ਲੇਬਰ ਰੱਖੀ ਹੋ ਤੁਸੀਂ ਸਾਰੀ? ਉਹ
ਪੰਜ ਬੰਦੇ ਨੇ ਜੀ।
ਪੰਜ ਬੰਦੇ ਰੱਖੇ ਵੇ ਆ।
ਹਾਂਜੀ ਹਾਂ।
ਅਤੇ ਹੋਰ ਆਪਾਂ ਨੂੰ ਜਿੱਦਾਂ ਜ਼ਿਮੀਂਦਾਰ ਭਰਾ ਆਏ ਆ ਤੁਹਾਡੇ ਇੱਧਰ, ਇਲਾਕਾ ਕਿਹੜਾ ਪੈਂਦਾ ਵੀ ਦੱਸ ਦਿਓ ਮਾੜਾ ਜਿਹਾ ਲਾਗ ਲਾਉਣ।
ਇਹ ਬਸੰਤਪੁਰਾ ਪੈ ਜਾਂਦਾ ਜੀ, ਰਾਜਪੁਰਾ ਤਹਿਸੀਲ।
ਬਸੰਤਪੁਰਾ ਰਾਜਪੁਰਾ ਤਹਿਸੀਲ ਪੈ ਜਾਂਦੀ ਹੈ।
ਹਾਂਜੀ।
ਜੇ ਕਿਸੇ ਕਿਸਾਨ ਭਰਾ ਨੇ ਇੱਥੇ ਲਾਗ ਲਾਉਣੀ, ਇਹਨਾਂ ਕੋਲ ਝੋਨਾ ਲਾਉਣਾ ਹੋਵੇ, ਤੁਸੀਂ ਇਹਨਾਂ ਨੂੰ ਬਸੰਤਪੁਰੇ ਇੱਥੇ ਆ ਕੇ ਮਿਲ ਸਕਦੇ।
ਹਾਂ, ਸਾਡਾ ਫੋਨ 'ਤੇ ਸੰਪਰਕ ਰਹੇ, ਲੋਕਾਂ ਨੇ ਬੁਕਿੰਗ ਕਰਾਈ ਹੋਈ ਆ ਝੋਨੇ ਦੀ।
ਕਿੰਨੀ ਕੁ ਬੁਕਿੰਗ ਕਰਾ ਲਈ ਜੀ?
ਸਾਡੇ ਕੋਲ ਢਾਈ ਸੌ ਏਕੜ ਪਨੀਰੀ ਬੀਜੀ ਹੋਈ ਆ, ਸਾਰੀ ਬੁਕਿੰਗ ਹੀ ਆ।
ਢਾਈ ਸੌ ਏਕੜ ਦੀ ਪਨੀਰੀ ਬੀਜੀ ਵੀ ਹੈ, ਉਹ ਬੁਕਿੰਗ ਕਰੀ ਵੀ ਆ ਤੁਸੀਂ ਸਾਰੀ।
ਹਾਂਜੀ ਹਾਂ।
ਉਹ ਕਿੰਨਾ ਕਿੰਨੇ ਪੈਸੇ ਲੈਂਦੇ ਇੱਕ ਏਕੜ ਲਵਾਈ ਦੇ?
ਹਾਂਜੀ ਹਾਂ ਹਾਂ ਹਾਂ। ਵਿਦ ਪਨੀਰੀ ਮਤਲਬ ਇੱਕ ਛੇ ਹਜ਼ਾਰ ਰੁਪਇਆ ਪਰ ਏਕੜ।
ਵਿੱਚੇ ਪਨੀਰੀ, ਵਿੱਚ ਇਸ ਪਨੀਰੀ ਤੁਹਾਡੀ ਛੇ ਹਜ਼ਾਰ ਰੁਪਏ ਏਕੜ ਹੈ ਜੀ ਤੁਹਾਡਾ।
ਹਾਂਜੀ ਹਾਂ। ਹਾਂ ਹਾਂ ਹਾਂਜੀ ਹਾਂ।
ਅਤੇ ਆ ਤੁਸੀਂ ਦੇਖ ਲਓ, ਕਿਸੇ ਕਿਸਾਨ ਭਰਾ ਨੇ ਹੋਰ ਇਹ ਆਪਣਾ ਲਵਾਉਣੀ ਹੋਵੇ, ਇਹਨਾਂ ਨੂੰ ਤੁਸੀਂ ਮਿਲ ਸਕਦੇ ਆ ਆ ਕੇ। ਮਸ਼ੀਨ ਤੁਹਾਨੂੰ ਦੱਸਤੀ, ਸਾਰੀ ਜਾਣਕਾਰੀ ਮਾਸਟਰ ਜੀ ਨੇ ਦੇ ਦਿੱਤੀ। ਬਸੰਤਪੁਰਾ ਔਰੀ ਇਹ ਰੋਡ ਦੇ ਉੱਪਰ ਹੀ ਆ ਇਹਨਾਂ ਦਾ ਘਰ ਵੀ ਜਿਹੜਾ ਹੈਗਾ ਪਿੰਡ ਆ ਬਿਲਕੁਲ, ਜਾਂ ਰਾਜਪੁਰੇ ਨੂੰ ਜਾਂਦੇ ਆ ਜਾਂ ਰਬਜ 'ਤੇ ਆ ਬਸੰਤਪੁਰ ਇਹ ਐਡਰੈਸ ਆ। ਦੱਸਿਆ ਮਾਸਟਰ ਜੀ ਨੇ ਸਾਰੀ ਜਾਣਕਾਰੀ ਤੁਹਾਨੂੰ ਇਹਦੀ ਮਸ਼ੀਨ ਬਾਰੇ ਦਿੱਤੀ ਆ। ਤੁਹਾਨੂੰ ਲਾਉਣ ਦੀ ਵੀ ਅਸੀਂ ਦਿਖਾਤੀ ਤੀ, ਪਿੱਛੇ ਲੇਬਰ ਖੜ੍ਹੀ ਆ ਉਹ ਵੀ ਸਾਰੀ ਦਿਖਾਤੀ। ਇਹ ਜਾਣਕਾਰੀ ਤੁਸੀਂ ਹੋਰ ਵੀ ਲੈ ਸਕਦੇ ਆ ਸਾਨੂੰ। ਸਾਡਾ YouTube subscribe ਕਰਨਾ ਚੈਨਲ ਗੁਰਦੀਪ ਸੰਧੂ ਨਾਂ 'ਤੇ ਆ। ਫੇਸਬੁੱਕ ਨੂੰ ਲਾਇਕ ਕਮੈਂਟ ਕਰਨੇ ਆ, ਵੱਧ ਤੋਂ ਵੱਧ ਇਹ ਹਰ ਕਿਸਾਨ ਕੋਲ ਪਹੁੰਚੇ। ਲੇਬਰ ਜੋ ਕਿ ਪੂਰੀ ਘਾਟ ਕਰ ਰਹੀ ਆ, ਇਹ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।